ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅੰਦਰ ਪੈਂਦੇ ਪਿੰਡ ਬੰਬ ਵਿੱਚ ਚੋਰਾਂ ਨੇ ਗੁਰੂ ਘਰ ਨੂੰ ਦੂਸਰੀ ਵਾਰ ਲੁੱਟ ਦਾ ਨਿਸ਼ਾਨਾ ਬਣਾਇਆ ਹੈ, ਜਿੱਥੇ ਕਿ ਚੋਰ ਗੁਰਦੁਆਰਾ ਸਾਹਿਬ ਦੇ ਤਾਲੇ ਤੋੜ ਕੇ ਕੀਮਤੀ ਸਮਾਨ ਅਤੇ ਗੋਲਕ ਭੰਨ ਕੇ ਕਰੀਬ ਅੱਠ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋਏ ਹਨ। ਗੱਲ ਕਰੀਏ ਹਲਕਾ ਡੇਰਾ ਬਾਬਾ ਨਾਨਕ ਦੇ ਕਰੀਬ ਇੱਕ ਮਹੀਨੇ ਦੇ ਅਰਸੇ ਦੌਰਾਨ ਪਿੰਡ ਨਿੱਕੋਸਰਾਂ, ਸ਼ਾਹਪੁਰ ਜਾਜਨ ਅਤੇ ਹੁਣ ਪਿੰਡ ਬੰਬ ਦੇ ਗੁਰੂ ਘਰ ਨੂੰ ਚੋਰਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਇਲਜ਼ਾਮ ਦਿੱਤਾ ਗਿਆ ਹੈ, ਪਰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਤੇ ਥਾਣਾ ਕੋਟਲੀ ਸੂਰਤ ਮੱਲੀ ਦੇ ਪੁਲਿਸ ਵੱਲੋਂ ਇੱਕ ਵੀ ਮਾਮਲਾ ਹਾਲੇ ਤੱਕ ਸੁਲਝਾਇਆ ਨਹੀਂ ਗਿਆ, ਜਿੱਥੇ ਕਿ ਇਲਾਕੇ ਦੇ ਲੋਕਾਂ ਵੱਲੋਂ ਪੁਲਿਸ ਦੇ ਸਵਾਲੀਆ ਚਿੰਨ੍ਹ ਖੜੇ ਕੀਤੇ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਲਖਵਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਮੈਂ ਸਵੇਰ ਨਿਤਨੇਮ ਕਰਨ ਪਹੁੰਚਿਆ ਤਾਂ ਗੁਰਦੁਆਰਾ ਸਾਹਿਬ ਦੇ ਤਾਲੇ ਟੁੱਟੇ ਪਏ ਸਨ, ਤਾਂ ਮੇਰੇ ਵੱਲੋਂ ਤੁਰੰਤ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਫੋਨ ਤੇ ਸੂਚਨਾ ਦਿੱਤੀ ਗਈ। ਗੁਰਦੁਆਰਾ ਦੇ ਪ੍ਰਧਾਨ ਸਾਹਿਬ ਅਤੇ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਗੁਰਦੁਆਰਾ ਸਾਹਿਬ ਦੇ ਮੇਨ ਦਰਵਾਜ਼ੇ ਦਾ ਲੋਕ ਟੁੱਟਾ ਪਿਆ ਸੀ ਤੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਗੋਲਕ ਟੁੱਟੀ ਪਈ ਸੀ, ਜਿਸ ਵਿੱਚ ਕਰੀਬ ਅੱਠ ਹਜ਼ਾਰ ਰੁਪਏ ਦੀ ਨਕਦੀ, ਡਬਲ ਬੈਟਰਾ ਇਨਵਰਟਰ, ਸੀਸੀਟੀਵੀ ਕੈਮਰੇ ਦਾ ਡੀਵੀਆਰ ਤੋਂ ਇਲਾਵਾ ਹੋਰ ਨਿੱਕਾ ਮੋਟਾ ਸਮਾਨ ਚੋਰ ਚੋਰੀ ਕਰਕੇ ਫਰਾਰ ਹੋਏ ਹਨ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੱਸਣ ਮੁਤਾਬਕ ਉਹਨਾਂ ਦਾ ਕਰੀਬ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਸੰਬੰਧੀ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਹਲਕਾ ਡੇਰਾ ਬਾਬਾ ਨਾਨਕ ਅੰਦਰ ਚੋਰੀਆਂ ਦੀ ਭਰਮਾਰ ਹੈ ਤੇ ਹਰ ਨਵੇਂ ਦਿਨ ਚੋਰ ਗੁਰੂ ਘਰਾਂ ਨੂੰ ਨਿਸ਼ਾਨਾ ਬਣਾ ਰਹੇ ਹਨ, ਇਹਨਾਂ ਨੂੰ ਨੱਥ ਪਾਉਣ ਲਈ ਪੁਲਿਸ ਦੀ ਚੌਕਸੀ ਵਧਾਈ ਜਾਵੇ। ਇਸ ਸੰਬੰਧੀ ਜਦੋਂ ਸਾਡੇ ਵੱਲੋਂ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅਧਿਕਾਰੀ ਏਐਸਆਈ ਰਘਬੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ, ਗੁਰਦੁਆਰਾ ਸਾਹਿਬ ਜਾ ਕੇ ਮੌਕਾ ਦੇਖਿਆ ਹੈ ਤੇ ਪਿੰਡ ਵਾਸੀਆਂ ਨੂੰ ਜਿਨ੍ਹਾਂ ਉੱਪਰ ਸ਼ੱਕ ਹੈ ਉਹਨਾਂ ਦੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਜਲਦੀ ਹੀ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। Bureau report, all Punjab news.
Baba ji, ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ ਜੀ।
ਇਹ ਸਰ ਕਿਹੜੇ ਗੁਰਦੁਆਰਾ ਸਾਹਿਬ ਤੁਸੀਂ ਕਰਦੇ ਜੀ ਗ੍ਰੰਥੀ ਸਿੰਘ ਜੀ?
ਪਿੰਡ ਬੰਬ।
ਹਾਂਜੀ, ਕੀ ਵਾਕਿਆ ਕੀ ਹੋਇਆ ਜੀ ਜਿਹੜੀ ਚੋਰੀ ਹੋਈ ਜੀ?
ਜਦੋਂ ਮੈਂ ਆਇਆ ਤੇ ਜਿੰਦਰੇ ਖੁੱਲੇ ਸੀ ਤੇ ਮੁੜ ਕੇ ਆਣ ਕੇ ਮੈਂ ਕਮੇਟੀ ਵਾਲਿਆਂ ਨੂੰ ਫੋਨ ਕੀਤੇ ਨੇ, ਕਮੇਟੀ ਵਾਲੇ ਆਏ ਨੇ ਤੇ ਉਹਨਾਂ ਨੇ ਵੇਖਿਆ ਵੀ ਸਭ ਕੁਝ ਲੁੱਟ ਕੇ ਲੈ ਗਏ ਨੇ।
ਜੀ ਜੀ। ਹੂੰ ਹੂੰ
ਇੱਕ ਵੱਡਾ ਸੀਗਾ ਬੈਟਰਾ ਸੀ, ਦੋ ਬੈਟਰੇ ਸੀ, ਇੱਕ ਇਨਵਰਟਰ ਸੀ, ਇੱਕ ਵੀਡੀਓ ਉਹ ਵੀ ਲਾ ਗਏ ਖੋਲ੍ਹ ਕੇ ਤੇ ਗੋਲਕ ਵੀ ਭੰਨ ਕੇ ਲੈ ਗਏ ਨੇ।
ਜੀ ਜੀ। ਹੂੰ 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 ਹੂੰ। ਕਿੰਨੀ ਕੁ ਮਾਇਆ ਸੀ ਵੈਸੇ ਗੋਲਕ ਵਿੱਚ ਲਗਭਗ?
ਮਾਇਆ ਤਕਰੀਬਨ ਚਾਰ ਪੰਜ ਹਜ਼ਾਰ ਹੋਣੀ ਆ, ਉਹ ਵੀ ਲੈ ਗਏ ਨੇ, ਮਾਨ ਜਿਹਾ ਛੱਡ ਗਏ ਨੇ ਵਿੱਚ।
ਹਾਂਜੀ। ਅੱਛਾ ਜੀ।
ਹਾਂਜੀ। ਤੇ
ਤੇ ਕੀ ਮੰਗ ਕਰਦੇ ਆਪਾਂ ਜੀ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਚੋਰ ਨੇ ਉਹ ਛੇਤੀ ਫੜੇ ਜਾਣ ਤੇ ਸਾਨੂੰ ਪਤਾ ਲੱਗ ਜਾਵੇ ਕਿ ਕਿ ਚੋਰੀ ਕਿਹਨੇ ਕੀਤੀ ਹੈ ਤੇ ਇਹ ਸਾਡਾ ਸਮਾਨ ਜਿਹੜਾ ਵਾਪਸ ਮਿਲ ਜੇ, ਜੇ ਚੋਰ ਫੜਿਆ ਜਾਵੇ ਤੇ।
ਹਾਂ ਹੂੰ। ਹਾਂਜੀ।
ਕੀ ਲੱਗਦਾ ਕਿ ਪੁਲਿਸ ਦੀ ਚੌਕਸੀ ਮਾਸਾ ਵੀ ਨਹੀਂ ਹੈਗੀ?
ਤੇ ਲਾਗੇ ਪੁਲਿਸ ਦਾ ਨਹੀਂ ਹੈਗਾ ਤੇ ਪੁਲਿਸ ਦੀ ਜਿਹੜੀ ਚੌਂਕੀ ਹੈ ਉਹ ਜਿਹੜਾ ਗਸ਼ਤ ਹੈ ਜਿਹੜੀ ਵਧਾਈ ਜਾਏ ਤੇ ਨਹਿਰ ਤੇ ਜਿਹੜੇ ਫੇਰੇ ਮਾਰਨ, ਤੇ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਨਹਿਰ ਤੇ, ਤੇ ਇਹ ਥੋੜ੍ਹਾ ਜਿਹਾ ਕੰਟਰੋਲ ਕਰਨ ਤੇ ਫਿਰ ਕੰਟਰੋਲ ਹੋ ਸਕਦਾ ਹੈ। ਤੇ ਪੁਲਿਸ ਨੂੰ ਬੇਨਤੀ ਹੈ ਕਿ ਕੰਟਰੋਲ ਕਰਨ ਦੀ ਜ਼ਰੂਰ ਜੋ ਇਹ ਮੰਗ ਹੈ ਸਾਡੀ ਪੂਰੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੋਰੀ ਦੀ ਘਟਨਾ ਵੀਰ ਜੀ ਕੁਝ ਇਸ ਤਰ੍ਹਾਂ ਹੋਈ ਵੀ ਸਵੇਰੇ ਚਾਰ ਵਜੇ ਗ੍ਰੰਥੀ ਸਿੰਘ ਸਾਡੇ ਗੁਰਦੁਆਰਾ ਸਾਹਿਬ ਵਿਖੇ ਆਉਂਦੇ ਆ। ਚਾਰ ਵਜੇ ਗ੍ਰੰਥੀ ਸਿੰਘ ਨੇ ਜਦੋਂ ਆ ਕੇ ਦੇਖਿਆ ਤੇ ਦਰਵਾਜ਼ੇ ਦੇ ਲੋਕ ਟੁੱਟੇ ਪਏ ਸੀ, ਦਰਵਾਜ਼ਾ ਖੁੱਲ੍ਹਾ ਸੀ। ਉਹਨਾਂ ਸਾਨੂੰ ਫੋਨ ਕੀਤਾ ਤੇ ਅਸੀਂ ਦੋ ਜਣੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਆ। ਆ ਕੇ ਦੇਖਿਆ ਜੀ ਲੋਕ ਟੁੱਟੇ ਸੀ, ਦੋ ਤਿੰਨ ਲੋਕ ਲੱਗੇ ਹੋਏ ਸੀ, ਅੰਦਰ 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 ਵੀ ਲੋਕ ਸੀ, ਬਾਹਰ ਵੀ ਲੋਕ ਸੀ, ਸਾਰੇ ਟੁੱਟੇ। ਅੰਦਰ ਜਾ ਕੇ ਜਦੋਂ ਆਪਾਂ ਦੇਖਿਆ ਤੇ ਗੋਲਕ ਵੀ ਟੁੱਟੀ ਹੋਈ ਸੀ, ਉਹ 'ਚ ਤਕਰੀਬਨ ਸੱਤ ਅੱਠ ਹਜ਼ਾਰ ਰੁਪਇਆ ਲਗਭਗ ਹੈਗਾ ਸੀ, ਉਹ ਵੀ ਨਿਕਲ ਚੁੱਕਾ ਸੀ ਅੰਦਰ। ਫਿਰ ਉਸ ਤੋਂ ਬਾਅਦ ਪਿੱਛੇ ਰੂਮ ਆ, ਉਹਦੇ ਵਿੱਚ ਗਏ ਆਪਾਂ, ਉੱਥੇ ਦੋ ਬੈਟਰੀ ਇੱਕ ਇਨਵੇਟਰ ਸੀ, ਉਹ ਵੀ ਚੁੱਕਿਆ ਗਿਆ ਸੀ। ਇੱਕ ਡੀ ਵੀ ਆਰ ਜੋ ਕੈਮਰਿਆਂ ਦਾ ਲੱਗਾ ਹੁੰਦਾ, ਉਹ ਵੀ ਜਿਹਦੇ 'ਚ ਰਿਕਾਰਡਿੰਗ ਸੀ ਸਾਰੀ, ਉਹ ਵੀ ਚੁੱਕਿਆ ਗਿਆ ਜੀ। ਉਸ ਤੋਂ ਬਾਅਦ ਨਿੱਕਾ ਮੋਟਾ ਸਮਾਨ ਹੋਰ ਵੀ ਜਿੱਦਾਂ ਯੂਨਿਟ ਵਗੈਰਾ, ਛੋਟਾ ਮੋਟਾ ਹੋਰ ਵੀ ਸਮਾਨ ਜਿਹੜਾ ਉਹ ਵੀ ਚੁੱਕਿਆ ਗਿਆ ਜੀ।
ਤੇ ਸਰ ਕਿੰਨੇ ਕੁ ਦਾ ਜਿਹੜਾ ਨੁਕਸਾਨ ਮੰਨਦੇ ਜਿਹੜਾ ਹੋਇਆ ਜੀ?
ਨੁਕਸਾਨ ਸਾਰਾ ਜੀ ਤੇ ਅੱਜ ਅਸੀਂ ਨਵਾਂ ਸਮਾਨ ਲਈਏ, ਸਾਡਾ ਕੋਈ ਅੱਸੀ ਹਜ਼ਾਰ ਰੁਪਏ, ਸੱਤਰ ਅੱਸੀ ਹਜ਼ਾਰ ਰੁਪਏ ਦਾ ਸਮਾਨ ਹੈ ਜੀ।
ਜੀ।
ਇਸ ਤੋਂ ਪਹਿਲਾਂ ਵੀ ਸਰਦੀਆਂ 'ਚ ਦਸੰਬਰ ਮਹੀਨੇ ਵੀ ਸਾਡੇ ਉਦੋਂ ਮੇਨ ਦਰਬਾਰ ਦੀ ਨਹੀਂ, ਛੋਟੇ ਕਮਰੇ ਦੀ ਇੱਧਰ, ਉਦੋਂ ਵੀ ਸਰ ਲੋਕ ਤੋੜ ਕੇ ਚੋਰੀ ਹੋਈ ਜੀ। ਉਦੋਂ ਸਿਲੰਡਰ, ਭੱਠੀਆਂ ਤੇ ਹੋਰ ਥੋੜ੍ਹੇ ਬਹੁਤੇ ਸਾਡੇ ਬਰਤਨ ਗੁਰਦੁਆਰਾ ਸਾਹਿਬ ਦੇ, ਇੱਦਾਂ ਦਾ ਸਮਾਨ ਸਾਡਾ ਉਦੋਂ ਵੀ ਚੋਰੀ ਹੋਇਆ ਜੀ।
ਸਰ ਹਲਕਾ ਡੇਰਾ ਬਾਬਾ ਨਾਨਕ ਤੋਂ ਤਕਰੀਬਨ ਸਾਡੀ ਕਵਰੇਜ ਨਾਲ ਤੀਜੀ ਚੋਰੀ ਆ। ਪਹਿਲਾਂ ਨਿਕੋਸਰਾ ਹੋਈ ਆ, ਬਾਅਦ ਚ ਸ਼ਾਹਪੁਰ ਜਾਜਨ ਹੋਈ ਆ, ਹੁਣ ਤੀਸਰੀ ਇੱਥੇ ਹੋਈ ਆ। ਜੇ ਪੁਲਿਸ ਮੁਸਤੈਦ ਹੋਏ ਤੇ ਇਹੋ ਜਿਹੀ ਚੋਰੀਆਂ ਜਿਹੜੀਆਂ ਰੁਕ ਸਕਦੀਆਂ ਜੀ?
ਬਿਲਕੁਲ ਸਰ, ਪੁਲਿਸ ਤੇ ਅੱਤਵਾਦ ਨੂੰ ਠੱਲ ਪਾ ਸਕਦੀ ਆ। ਇਹ ਤਾਂ ਫੇਰ ਚੋਰ ਨੇ, ਨਿੱਕੇ ਮੋਟੇ ਅਮਲੀ ਨੇ, ਇਹ ਅਮਲੀਆਂ ਦਾ ਕੰਮ ਹੈ ਜੀ। ਸਮੈਕ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਜਿਹਦੇ ਕਰਕੇ ਅਮਲੀਆਂ ਦੀ ਸਮੈਕ ਨਹੀਂ ਪੂਰੀ ਹੋ ਰਹੀ। ਹੁਣ ਅਖੀਰ ਗੁਰੂ ਘਰਾਂ 'ਚ ਆ ਕੇ ਜਿੰਦਰੇ ਤੋੜਨ ਲੱਗ ਪਏ ਨੇ। ਜੇ ਸਾਡੇ ਗੁਰੂ ਘਰ ਹੀ ਨਹੀਂ ਸੇਫ ਤੇ ਆਪਾਂ ਤੇ ਘਰਾਂ 'ਚ ਸੇਫ ਹੈ ਹੀ ਨਹੀਂ ਗੇ। ਸਾਨੂੰ ਤੇ ਕਿਸੇ ਵੇਲੇ ਵੀ ਕੋਈ ਆ ਕੇ ਮਾਰ ਸਕਦਾ। ਜੇ ਗੁਰੂ ਘਰ 'ਚ ਏਡੇ ਏਡੇ ਵੱਡੇ ਕੰਮ ਹੋ ਸਕਦੇ ਆ ਤੇ ਘਰਾਂ 'ਚ ਤੇ ਕਿਸੇ ਦਾ ਮੁੱਲ ਹੀ ਕੋਈ ਨਹੀਂ ਜੀ। ਇਹ ਕਰਕੇ ਅਸੀਂ ਚਾਹੁੰਦੇ ਆ ਵੀ ਬੰਦੇ ਜਿਹੜੇ ਸਾਨੂੰ ਇੱਕ ਦੋ ਦਿਨ ਦੇ ਵਿੱਚ ਜਿੱਦਾਂ ਮਰਜ਼ੀ ਸਾਨੂੰ ਬੰਦੇ ਲੱਭਣੇ ਚਾਹੀਦੇ ਆ।
ਤੇ ਸਰ
ਦੋ ਚੋਰੀਆਂ ਸਾਡੇ ਗੁਰਦੁਆਰਾ ਸਾਹਿਬ ਹੋ ਗਈਆਂ, ਲਾਗੇ ਬੰਨੇ ਤੁਸੀਂ ਦੱਸਿਆ ਤਿੰਨ ਚਾਰ ਲਾਗੇ ਬੰਨੇ ਹੋ ਚੁੱਕੀਆਂ ਨੇ।
ਇਹਦੇ ਸੰਬੰਧ ਚ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੀ?
ਹਾਂਜੀ, ਪੁਲਿਸ ਨੂੰ ਅਸੀਂ ਸਾਢੇ ਚਾਰ ਵਜੇ ਸਵੇਰੇ ਫੋਨ ਕਰਤਾ ਸੀ, ਸਾਢੇ ਕੁ ਪੰਜ ਵਜੇ ਚਲੋ ਪੁਲਿਸ ਵਾਲੇ ਆ ਗਏ। ਅੱਠ ਕੁ ਵਜੇ ਐਸ ਐਚ ਓ ਸਾਹਿਬ ਆਪ ਵੀ ਆਏ। ਚਲੋ ਪਰਚਾ ਉਹਨਾਂ ਦਰਜ ਕਰਤਾ ਮੇਰੇ ਖਿਆਲ 'ਚ, ਚਲੋ ਐਫ I R the copy ਅਜੇ ਤੱਕ ਨਹੀਂ ਆਈ, ਪਰਚਾ ਉਹਨਾਂ ਦਰਜ ਕਰ ਦਿੱਤਾ। ਵੈਸੇ
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਆਪਾਂ?
ਮੰਗ ਆਪਾਂ ਇਹੋ ਕਰਦੇ ਹਾਂ ਵੀ ਇੱਕ ਤੇ ਸਾਨੂੰ ਇਨਸਾਫ ਚਾਹੀਦਾ, ਬੰਦੇ ਸਾਨੂੰ ਲੱਭਣੇ ਚਾਹੀਦੇ, ਰਿਕਵਰੀ ਚਾਹੀਦੀ ਸਾਨੂੰ ਸਾਰੀ, ਕਿਉਂਕਿ ਸਾਡਾ ਨੁਕਸਾਨ ਬੜਾ। ਸਮਾਨ ਤੇ ਮੰਨ ਲਓ ਆਪਾਂ ਫੇਰ ਲੈ ਲਾਂਗੇ, ਇਹ ਭਰੋਸਾ ਚਾਹੀਦਾ ਵੀ ਗਾਂਹ ਤੋਂ ਚੋਰੀ ਨਹੀਂ ਹੋਏਗੀ, ਕਿਉਂਕਿ ਇੰਨਾ ਇੰਨਾ ਨੁਕਸਾਨ ਹਰ ਵਾਰੀ ਝੱਲਿਆ ਨਹੀਂ ਜਾਂਦਾ। ਕੱਲ੍ਹ ਨੂੰ ਕੋਈ ਬੇਅਦਬੀ ਹੋ ਜੇ ਫੇਰ ਜ਼ਿੰਮੇਵਾਰ ਕੌਣ ਹੈ ਜੀ? ਘਟਨਾ ਇਦਾਂ ਹੀ ਹੁੰਦੀਆਂ ਜੀ।
ਸਰ, ਕੀ ਕਾਰਨ ਕੀ ਹੈ ਕਿ ਗੁਰੂ ਘਰਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ, ਕੀ ਕਾਰਨ ਹੈ ਜੀ?
ਨਿਸ਼ਾਨਾ ਇਹੋ ਹੀ ਹੈ ਜੀ ਸਰ, ਜਦੋਂ ਅਮਲੀਆਂ ਦੇ ਨਸ਼ਾ ਨਹੀਂ ਪੂਰਾ ਹੁੰਦਾ ਸਮੈਕੀਆਂ ਦਾ, ਸਰਕਾਰਾਂ ਨੇ ਨਸ਼ੇ ਵਧਾਏ ਨੇ, ਸਿੱਧੀ ਗੱਲ ਹੈ ਸਰ। ਨਸ਼ਾ ਘਰ ਘਰ ਵਿਕਣ ਡਿਆ, ਉਹਨਾਂ ਨੂੰ ਮਿਲਦਾ, ਉਹ ਚੋਰੀ ਕਰਦੇ ਆ। ਅਖੀਰ ਜਦੋਂ ਕਿਤੋਂ ਨਹੀਂ ਕੁਝ ਲੱਭਦਾ, ਪੈਸੇ ਨਹੀਂ ਲੱਭਦੇ, ਉਹ ਗੁਰੂ ਘਰਾਂ ਜਾ ਕੇ ਨੁਕਸਾਨ ਕਰਦੇ। ਉਹਨਾਂ ਨੇ ਤਾਂ ਸਰ ਸਮਾਨ ਵੇਚਣਾ ਕੋਈ ਪੰਜ ਸੱਤ ਹਜ਼ਾਰ ਦਾ, ਦੋ ਹਜ਼ਾਰ ਦਾ, ਇਧਰ ਸਰ ਸੱਤਰ ਅੱਸੀ ਹਜ਼ਾਰ ਦਾ ਸਮਾਨ ਹੈ ਸਾਰਾ ਜਿਹੜਾ ਚੋਰੀ ਹੋਇਆ।
ਸਰ, ਮੰਨ ਲਓ ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਜੀ?
ਸਾਰਾ ਅਸੀਂ ਸੰਘਰਸ਼ ਅਹ ਸੰਘਰਸ਼ ਕਰਾਂਗੇ ਜੀ ਪੂਰਾ, ਕਾਰਵਾਈ ਅਸੀਂ ਕਰਾਉਣੀ ਕਰਾਉਣੀ ਆ। ਬੰਦੇ ਸਾਨੂੰ ਚਾਹੀਦੇ ਆ, ਜਿੱਥੋਂ ਮਰਜ਼ੀ ਲੱਭ ਕੇ ਦੇਣ, ਸਾਨੂੰ ਬੰਦੇ ਚਾਹੀਦੇ ਆ ਜੀ।
ਠੀਕ ਹੈ ਸਰ, ਫਿਰ ਅੱਜ ਜਿਹੜੇ ਲੋਕ ਵਗੈਰਾ ਲਗਾਏ ਜਾ ਰਹੇ
ਲੋਕ ਸਰ ਦੁਬਾਰਾ ਹੋਣੀ, ਅਸੀਂ ਦੁਪਹਿਰ ਤੱਕ ਹੀ ਸਾਰੇ ਲਵਾਤੇ ਆ, ਨਵੇਂ ਲੱਗ ਗਏ ਆ, ਦੋ ਲੋਕ ਫੇਰ ਨਵੇਂ ਲਵਾਏ। ਪਰ ਲੋਕ ਤੇ ਸਰ ਸਾਧ ਵਾਸਤੇ ਜੀ, ਚੋਰ ਵਾਸਤੇ ਕਾਹਦੇ ਲੋਕ ਹੈ ਜੀ? ਉਹ ਤੇ ਆ ਕੇ ਤੋੜ ਹੀ ਦਿੰਦੇ ਆ ਜੀ।
ਤੇ ਕੋਈ ਬੇਅਦਬੀ ਘਟਨਾ ਤਾਂ ਨਹੀਂ ਹੋਈ ਜੀ?
ਨਹੀਂ, ਬੇਅਦਬੀ ਘਟਨਾ ਕੋਈ ਨਹੀਂ ਹੋਈ ਜੀ, ਉਹ ਸਾਰਾ ਕੁਝ ਸੇਫ ਹੈ ਜੀ।